ਹਾਂ ਜ ਬੱਚੇ ਬਣਾ ਰਹੇ ਸੀ ਵੀਡੀਓ ਤਾਂ ਫੋਰਚਨਰ ਕਾਰ ਚਾਲਕ ਔਰਤ ਨੂੰ ਆ ਗਿਆ ਗੁੱਸਾ ਵੀਡੀਓ ਡਿਲੀਟ ਕਰਵਾਉਣ ਲਈ ਔਰਤ ਪਿਸਤਲ ਲੈ ਕੇ ਵੜ ਗਈ ਵਹਾਂ 'ਚ ਪਿਸਤਲ ਨਾਲ ਔਰਤ ਨੂੰ ਦੇਖ ਕੇ ਬੱਚੇ ਗਏ ਸਹਿਮ ਸਕੂਲ ਪ੍ਰਿੰਸੀਪਲ ਨੇ ਔਰਤ ਤੇ ਇਲਜ਼ਾਮ ਲਗਾਉਂਦੇ ਆ ਪੁਲਿਸ ਤੋਂ ਕੀਤੀ ਸਖਤ ਕਾਰਵਾਈ ਦੀ ਮੰਗ ਮੇਰਾ ਨਾਮ ਹੈ ਰਾਮ ਲਾਲ ਪਿੰਡੋਂ ਸੇ ਹੜਾ ਜੀ ਮੇਰਾ ਤੇ ਕੀ ਕੰਮ ਕਰਦਾ ਮੈਂ ਡਰਾਈਵਿੰਗ ਕਰਦਾ ਹਾਂ ਜੀ ਸਮਨੇ ਗਾਰਡਨ ਵੈਲੀ ਦੇ ਸਕੂਲ ਚ ਕੱਲ ਕੀ ਘਟਨਾ ਹੋਈ ਹੈ ਜਿਹੜੀ ਘਟਨਾ ਵਾਪਰੀ ਹੈ ਜਿਹੜੀ ਇਹ ਘਟਨਾ ਹੋਈ ਹੈ ਜੀ ਮੈਂ ਮੱਛੋੜਾ ਸਾਹਿਬ ਤੋਂ ਆ ਰਿਹਾ ਤਾਂ ਜੀ ਬੱਚੇ ਲੈ ਕੇ ਆ ਪਲੱਸ 2 ਵਾਲੇ ਉਹਨਾਂ ਨੂੰ 12:00 ਵਜੇ ਉੱਥੇ ਛੁੱਟੀ ਹੋ ਜਾਂਦੀ ਹੈ ਮੈਂ 12:40 ਤੇ ਆਪਣੇ ਆ ਬਾਈਪਾਸ ਤੇ ਸਮਰਾਲਾ ਬਾਈਪਾਸ ਤੇ ਆ ਗਿਆ ਤੇ ਤੇ ਮੈਂ ਤਾਂ ਆਪਣਾ ਰਾਮਨਾਲ ਆ ਰਿਹਾ ਹਾਂ ਜੀ ਓਹੀ 40 ਕਿ ਦੀ ਸਵੀਟ ਤੇ ਤੇ ਪਿੱਛੋਂ ਫੋਰਚੂਨਰ ਗੱਡੀ ਆਈ ਜੀ ਮੇਰੇ ਮਗਰਾ ਆਉਂਦੀ ਸੀ ਉਹ ਜਦ ਮੈਂ ਪਲਟ ਰਿਆ ਜੀ ਜਦ ਪਲਟ ਤੇ ਦੇਖੀ ਜਦ ਉਹਨੇ ਕਨੈਕਟਰ ਸਾਈਡ ਨੂੰ ਮੇਰੇ ਅੱਗੇ ਕੱਢੀ ਅੱਗੇ ਕੱਢ ਕੇ ਫਿਰ ਮੇਰੇ ਅੱਗੇ ਲਾਤੀ ਜੀ ਜਦ ਮੇਰੇ ਅੱਗੇ ਲਈ ਮੈਂ ਫਿਰ ਗੱਡੀ ਕਨੈਕਟਰ ਸਾਈਡ ਨੂੰ ਮੈਂ ਕੱਢਣ ਦੀ ਕੋਸ਼ਿਸ਼ ਕੀਤੀ ਮਨ ਖਾ ਵੀ ਸ਼ਾਇਦ ਇਹਨੇ ਇੱਧਰ ਰੁਕਣਾ ਹੋਣਾ ਜੀ ਜਦ ਉਹਨੇ ਹੌਲੀ ਕਰ ਲਈ ਗੱਡੀ ਮੇਰੇ ਕੋਲ ਉਹਨੇ ਰੋਕ ਕੇ ਜੀ ਗੱਡੀ ਫਿਰ ਦੋਰ ਨੰਬਰ ਲਾਈਨ ਦੇ ਵਿੱਚ ਉਹਨੇ ਫਿਰ ਵਾੜ ਲਈ ਉਹਨੇ ਛੋਟੇ ਲੋਡ ਕਰਕੇ ਗੱਡੀ ਲਾਤੀ ਮੇਰੇ ਕ੍ਰਿਸਟਲ ਉਹਦੇ ਹੱਥ ਦੇ ਵਿੱਚ ਤਾਂ ਜੇ ਗੱਡੀ ਦੇ ਵਿੱਚ ਆ ਚੜੀ ਜੀ ਆ ਕੇ ਉਹ ਜਿਹਦੇ ਬੱਚੇ ਨੂੰ ਕਹਿਣ ਲੱਗੀ ਵੀ ਉੱਠੋ ਕਹਿੰਦੀ ਤਾਂ ਮੇਰੀ ਮੂਵੀ ਬਣਾਈ ਜਾ ਉਹ ਮੇਰੀ ਮੂਵੀ ਡਿਲੀਟ ਕਰ। ਬਾਜਰੀ ਇਹ ਨਹੀਂ ਗੱਲ ਕਹਿ ਕੇ ਉਹ ਜਦੇ ਹੋਏ ਪਿਸਤਲ ਲੈ ਕੇ ਫਿਰ ਆਪਣੀ ਗੱਡੀ ਚਲੇ ਗਈ ਪਰ ਉਹਦਾ ਨੰਬਰ ਨਹੀਂ ਦੇਖ ਪਾਈ ਸੀ ਉਹਨੇ ਟੇਢੀ ਕਰਕੇ ਲਾਤੀ ਜੀ ਗੱਡੀ। ਕੀ ਲੱਗਦਾ ਲੇਡੀਜ਼ ਕੀ ਕੀ ਸੀ? ਕੀ ਮਰਦੀ ਸੀ, ਮਰਦੀ ਕਿ ਕਿੱਦਾਂ ਦੀ ਲੱਗਦੀ ਸੀ ਉਹ ਲੇਡੀ ਜਿਹੜੀ ਸੀ? ਲੇਡੀ ਜੀ ਉਹ ਹੀ ਹੈਗੀ ਸੀ 35 ਦੇ ਸਪੈਕਟਿਕ ਸਾਲ ਦੇ ਗ੍ਰੇਡ 'ਚ ਸੀ। ਤੇ ਕਿੱਦਾਂ ਦਾ ਬਿਹੇਵੀਅਰ ਕਰਹਾ ਜਾ ਸੀ ਉਹਦਾ? ਕੁਛ ਨਾ ਕੁਛ ਲੱਗਿਆ ਨਹੀਂ ਖਾਦਾ ਆ ਇਹਨਾਂ ਅੰਗਰੇਜ਼ੀ ਜੀ ਬੋਲੀ ਜੀ ਆ ਕੇ ਉਹ ਗੱਲੀ ਦੇ ਵਿੱਚ। ਇਹਨੇ ਮੈਨੂੰ ਕੁਝ ਨਹੀਂ ਕਿਹਾ ਜੀ ਉਹਨੇ ਉਹਨੇ ਆ ਕੇ ਉਹ ਬੱਚਾ ਹੀ ਠਾਲ ਲੈ ਜਿਹਨੇ ਮੂਵੀ ਬਣਾਈ ਹੈ ਜੀ ਇਹੋ ਜੀ ਤੁਸੀਂ ਬਾਅਦ ਚ ਪਤਾ ਵੀ ਕੀਤਾ ਹੋਣਾ ਸਟੂਡੈਂਟ ਕੋ ਇਦਾਂ ਦੀ ਕਿਹੜੀ ਵੀਡੀਓ ਸੀ ਜਿਹੜੀ ਉਹਨਾਂ ਵੱਲੋਂ ਬਣਾਈ ਗਈ ਸੀ ਜਿਹੜੀ ਡਿਲੀਟ ਕਰਾਈ ਗਈ ਹੈ ਇਹ ਨਹੀਂ ਜੀ ਮੈਨੂੰ ਪਤਾ ਹੁਣ ਮੇਰਾ ਤਾਂ ਮੂਰੇ ਖਿਆਲ ਤਾਂ ਮੈਨੂੰ ਤਾਂ ਬੱਚਾ ਵੀ ਨਹੀਂ ਪਤਾ ਤਾਂ ਜੀ ਕਿਹੜਾ ਬੱਚਾ ਇਹਨੇ ਬਣਾਈ ਹੈ ਕਿਹੜੇ ਨੇ ਨਹੀਂ ਮੈਨੂੰ ਤਾਂ ਐ ਹੋ ਗਿਆ ਨਾ ਜੀ ਡਾਊਟ ਵੀ ਪਤਾ ਨਹੀਂ ਕੋਈ ਮੇਤੀ ਗਲਤੀ ਹੋ ਗਈ ਜਿਹੜੀ ਉਹਨੇ ਮੇਰੇ ਮੂਰੇ ਗੱਡੀ ਰੋਕੀ ਹੈ ਇਹ ਜਿਹੜੀ ਘਟਨਾ ਕਿਵੇਂ ਦੇਖਦੇ ਹੋ ਤੁਸੀਂ ਇਹ ਘਟਨਾ ਨੂੰ ਇਹ ਬਹੁਤ ਮੰਨ ਭਾਗੀ ਘਟਨਾ ਹੋਈ ਹੈ ਜੀ ਉਹ ਜੇ ਫਰਦਕੀਤਾ ਚਾਹੇ ਬੱਚਿਆਂ ਦੇ ਵੀ ਗੋਲੀ ਮਾਰ ਸਕਦੀ ਸੀ ਮੇਰੇ ਵੀ ਮਾਰ ਸਕਦੀ ਸੀ ਤੇ ਜਿਹੜੀ ਬਹੁਤ ਮੰਨ ਭਾਗੀ ਹੋਈ ਹੈ ਜੀ ਤੇ ਆ ਬੱਚੇ ਡਰਦੇ ਹੋਣੇ ਅੱਜ ਆਏ ਵੀ ਨਹੀਂ ਹੋਣੇ ਕਹਿੰਦਾ ਸੀ ਹਾਂ ਜੀ ਅੱਜ ਆਏ ਵੀ ਨਹੀਂ ਬੱਚੇ ਕਹੀ ਤੇ ਬਹੁਤ ਜਨੀ ਮੰਨ ਭਾਗੀ ਹੋਈ ਸੀ ਕੀ ਕੀ ਕਹਿਣਾ ਕਿ ਉਹਨੇ ਮੰਗੀ ਕਰਦੇ ਨੇ ਕਹਿਣਾ ਜਾਂਦਾ ਵੀ ਇਹ ਤੇ ਕਿਤੇ ਸਖਤ ਕੋਈ ਕਾਰਵਾਈ ਹੋਣੀ ਚਾਹੀਦੀ ਤੁਹਾਡੇ ਵੱਲੋਂ ਫੇਰ ਆ ਕੇ ਸਕੂਲ ਚ ਦੱਸਿਆ ਗਿਆ ਐਫ ਆਈ ਆਰ ਦਰਜ ਕਰਾਈ ਗਈ ਹੈ ਹਾਂ ਜੀ ਸਮਰਾਲਾ ਥਾਣੇ ਦੇ ਵਿੱਚ ਐਫ ਆਰ ਦਰਜ ਕਰਾਈ ਗਈ ਹੈ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸਵਾਤੀ ਕਾ ਇਹ ਮੈਂ ਪ੍ਰਿੰਸੀਪਲ ਗਾਰਡਨ ਵੈਲੀ ਇੰਟਰਨੈਸ਼ਨਲ ਸਕੂਲ ਸਮਰਾਲਾ ਜਲਪੁਰਾ ਤੋਂ ਹਾਂ ਤੇ ਕੱਲ ਇੱਕ ਬਹੁਤ ਹੀ ਅਜੀਬ ਜਿਹੀ ਘਟਨਾ ਘਟੀ ਜਿਹੜੀ ਅਸੀਂ ਕਦੇ ਵੀ ਐਕਸਪੈਕਟ ਨਹੀਂ ਕਰਦੇ ਕਿਉਂਕਿ ਸਕੂਲ ਅਰਗੇ ਸੰਸਥਾ ਦੇ ਵਿੱਚ ਕਦੇ ਵੀ ਆਰਮ ਸਿਸਟਮ ਲਾਈਕ ਕੰਜ਼ਰਵਗਾਰਾ ਦਾ ਪ੍ਰਯੋਗ ਨਹੀਂ ਹੁੰਦਾ ਸਾਡੇ ਬੱਚੇ ਮਾਚੀ ਵਾਲਾ ਤੋਂ ਵੈਂਚ ਆ ਰਹੇ ਸੀ ਲਗਭਗ 25 ਬੱਚੇ ਸਵਾਸੀ ਵਿੱਚ 11 ਬੱਚੀਆਂ ਸੀ ਔਰ 14 ਲੜਕੇ ਸੀ ਸਾਰੇ ਮਾਈਨਰ ਸੀ ਤੇ ਉਹ ਆਪਣੇ ਫੋਨ ਦੇ ਨਾਲ ਕੋਈ ਰੀਲ ਬਣਾ ਰਹੇ ਸੀ ਆਪਸ ਵਿੱਚ ਦੋਸਤਾਂ ਦੀ ਸਡਨਲੀ ਉਹਨਾਂ ਦੀ ਵੈਂਚ ਇਹ ਅਨਨੋ ਲੇਡੀ ਨੇ ਰੋਕੀ ਜਿਹੜੀ ਕਿ ਅੰਡਰਵਲ ਚਲਾ ਫੋਰਚੂਨਰ ਚਲਾ ਰਹੀ ਸੀ ਵਾਈਟ ਕਲਰ ਦੀ ਉਹਨੇ ਫੋਰਸਫੁਲੀ ਵੈਨ ਨੂੰ ਰੋਕਿਆ ਔਰ ਉਹ ਵੈਨ ਚਾਈ ਉਹਦੇ ਕੋਲ ਗਨ ਸੀ ਔਰ ਉਹਨੇ ਬੱਚਾ ਨੂੰ ਏਮ ਕਰਦੇ ਹੋਏ ਕਿਹਾ ਵੀ ਵੀਡੀਓ ਡਿਲੀਟ ਕਰ ਤਾ ਮੇਰੀ ਵੀਡੀਓ ਬਣਾਈ ਹੈ ਤੇ ਬੱਚਾ ਨੂੰ ਪਤਾ ਵੀ ਨਹੀਂ ਸੀ ਕਿ ਉਹ ਕਿਸ ਵੀਡੀਓ ਦੀ ਗੱਲ ਕਰ ਰਹੇ ਦੋ ਉਹਨਾਂ ਨੇ ਆਪਣੀ ਵੀਡੀਓਜ਼ ਡਿਲੀਟ ਕੀਤੀਆਂ ਪਰ ਉਹਨਾਂ ਨੇ ਦੂਜੇ ਬੱਚੇ ਵੱਲ ਗਨ ਕਰਕੇ ਕਿਹਾ ਵੀ ਇਹਦੀ ਚੈੱਕ ਕਰ ਵੀ ਹੋਗੀ ਐਂਡ ਫਿਰ ਉਹ ਗਨ ਨੂੰ ਲਹਿਰਾਉਂਦੀ ਹੋਈ ਬਹੁਤ ਹੀ ਬੱਚਾ ਨੂੰ ਥ੍ਰੈਟਨ ਕਰਦੀ ਹੋਈ ਗੱਡੀ ਦੇ ਵਿੱਚ ਉਤਰ ਗਈ ਪਰ ਉਹਨਾਂ ਨੇ ਡਰਾਈਵਰ ਦੇ ਵੱਲ ਨੂੰ ਗਨ ਏਮ ਕੀਤੀ ਵੀ ਤੇਰੀ ਗੱਡ ਮੁਨਾਦਰ ਵੀ ਲਾ ਐਂਡ ਆਰਡਰ ਦਾ ਸਬੰਧ ਨਾਲ ਬਹੁਤ ਹੀ ਖਤਰਨਾਕ ਗੱਲ ਹੈ ਔਰ ਬੱਚੇ ਕਰਦੇ ਬਹੁਤ ਜ਼ਿਆਦਾ ਟਰੋਮਾ ਚ ਨੇ ਤੇ ਅਸੀਂ ਪ੍ਰਸ਼ਾਸਨ ਤੋਂ ਮੀਡੀਆ ਤੋਂ ਚਾਹਨੀ ਵੀ ਸਾਡੀ ਹੈਲਪ ਕਰਨ ਜਾ ਰਹੀ ਹੈ ਤੋਂ ਜ਼ਿਆਦਾ ਤਾਂ ਕਿ ਐਸੀਆਂ ਚੀਜ਼ਾਂ ਅੱਗੇ ਫਾਰਵਰਡ ਨਾ ਹੋ ਸਕਣ ਕਿਉਂਕਿ ਬੱਚੇ ਆਪਸ ਆਪਾਂ ਦੇ ਸਾਹਮਣੇ ਹਨ ਕਿਸੇ ਦੀ ਵੀ ਸੁਰੱਖਿਆ ਜਿਹੜੀ ਆਪਣੇ ਹੱਥ ਚ ਰਹਿਣੀ ਚਾਹੀਦੀ ਹੈ ਔਰ ਖਾਸ ਕਰਕੇ ਬੱਚਾ ਨੂੰ ਐਸੇ ਟਰੋਮਾਸ ਤੋਂ ਨਾ ਗੁਜ਼ਰਨਾ ਪਵੇ ਸਾਡੀ ਆਈ ਰਿਕੁਐਸਟ ਹੈ ਜਿਹੜੀ ਉਹ ਲੇਡੀ ਸੀ ਕੋਈ ਗੰਨ ਵਗੈਰਾ ਤੁਸੀਂ ਕਹਿ ਰਹੇ ਹੋ ਕਿ ਮੁਲਾਜ਼ਮ ਵਗੈਰਾ ਸੀ ਕਿ ਕੁਝ ਪਤਾ ਨਹੀਂ ਇਹ ਹੈ ਵਗੈਰਾ ਉਹਨਾਂ ਨੂੰ ਦੇਖ ਕੇ ਕਿਆ ਲੱਗ ਰਿਹਾ ਸੀ ਉਹ ਬਹੁਤ ਗੁੱਸੇ ਚ ਚੜੀ ਜਿਵੇਂ ਕਿ ਕੁਝ ਬੱਚਿਆਂ ਨੇ ਦੱਸਿਆ ਕਿ ਮੈਮ ਕਿ ਉਹ ਐ ਲੱਗ ਰਿਹਾ ਸੀ ਜਿਵੇਂ ਆਪਣੇ ਸੈਂਸਸ ਚ ਨਹੀਂ ਹੈ ਉਹ ਬਹੁਤ ਜ਼ਿਆਦਾ ਕੁਸ਼ਚੀ ਸੀ ਉਹਨਾਂ ਨੇ ਇੰਗਲਿਸ਼ ਦੇ ਵਿੱਚ ਬੱਚਿਆਂ ਨੂੰ ਡੀਲੀਟ ਕਰਨ ਨੂੰ ਕਿਹਾ ਵੀ ਕਿਉਂ ਔਰ ਬਸ ਉਹਨਾਂ ਨੇ ਕੋਈ ਯੂਨੀਫਾਰਮ ਨਹੀਂ ਸੀ ਪਾਈ ਹੋਈ ਤੇ ਉਹ ਮਲੇ ਕਿ ਮਲਾਜਮ ਆਪਾਂ ਨਹੀਂ ਕਹਿ ਸਕਦਾ ਸੀ ਸ਼ੀਵਾਜ਼ਾ ਸਵਿਲਿਅਨ ਤੇ ਬਸ ਉਹਨਾਂ ਨੇ ਪਤਾ ਨਹੀਂ ਕਿਸ ਗੁੱਸੇ ਚ ਆ ਕੇ ਸਾਨੂੰ ਕਹੇ ਲੱਗਦਾ ਵੀ ਉਹ ਸ਼ਾਇਦ ਆਪਣੀ ਸੈਂਸਿਸ ਚ ਨਹੀਂ ਸੀ ਕਿਉਂਕਿ ਕੋਈ ਐਸਾ ਸਿਟੀਜ਼ਨ ਜਿਹਨੂੰ ਆਪਣੀ ਰਿਸਪਾਂਸਿਬਿਲਟੀਜ਼ ਨਹੀਂ ਪਤਾ ਉਹ ਵੀ ਇੰਨੇ ਛੋਟੇ ਛੋਟੇ ਬੱਚਾ ਦੇ ਗੰਤਾਂਨ ਸਾੜਦਾ ਮੈਮ ਬੱਚਿਆਂ ਨੂੰ ਕੁਝ ਦੱਸਿਆ ਇੰਤਾਂ ਦੀ ਕਿਹੜੀ ਵੀਡੀਓ ਜਿਹੜੀ ਉਹਨਾਂ ਨੇ ਬਣਾਈ ਸੀਗੀ ਜਿਹੜੀ ਡਿਲੀਟ ਕਰਾਈਆਂ ਗਈਆਂ ਜੀ ਬਸ ਇੱਕੋ ਹੀ ਵੀਡੀਓ ਸੀ ਸਰ ਜ਼ਿਆਦਾ ਕੋਈ ਨਹੀਂ ਸੀ ਬੱਚੇ ਆਪਸ ਵਿੱਚ ਛੇੜ ਰਹੇ ਸੀ ਇੱਕ ਬੱਚਾ ਨੂੰ ਛੇੜ ਰਹੇ ਸੀ ਕਿ ਜਦ ਵੀ ਕੋਈ ਬੈਂਗੀ ਕਾਰ ਉਹ ਆ ਕੋਚਾਰੀ ਸੀ ਵੀ ਇਹ ਤੇਰੇ ਅੰਕਲ ਦੀ ਕਾਰ ਤੇ

ਉਹ ਲੁਧਿਆਣਾ ਤੋਂ ਆ ਰਹੇ ਸੀ ਉਹ ਚੰਡੀਗੜ੍ਹ ਜਾ ਰਹੇ ਸੀ ਪਹਿਲਾ ਉਹ ਵੈਸਟਰਨ ਸੀਗਾ 아이 ਗੈਸ ਉਹਨਾਂ ਨੇ ਪੈਂਟਸ ਔਰ ਟੀਸ਼ਰਟਸ ਵਗੈਰਾ ਵੀਅਰ ਕੀਤੀ ਸੀ 30 ਤੋਂ 40 ਦੇ ਇਨ ਬੀਟਵੀਨ ਉਹਨਾਂ ਦੀ ਏਜ ਰਹੀ ਹੋਗੀ ਮੈਂ ਗੱਲ ਕਰੀਏ ਸਟੂਡੈਂਟ ਦੀ ਤਾਂ ਸਟੂਡੈਂਟ ਨੂੰ ਆਪਣੇ ਸਕੂਲ ਚ ਅਲਾਉ ਹੈਗਾ ਪਰ ਮੋਬਾਈਲ ਵਗੈਰਾ ਜਿਹੜੇ ਨਹੀਂ ਮੋਬਾਈਲ ਅਲਾਉ ਨਹੀਂ ਹੈ ਸਰ ਜਦ ਬੱਚੇ ਪਲੱਸ 1 ਪਲੱਸ 2 ਹੋ ਜਾਂਦੇ ਨੇ ਉਹਨਾਂ ਦੀ ਜਲਦੀ ਛੁੱਟੀ ਹੁੰਦੀ ਹੈ ਐਸ ਵਾਸ ਪੇਰੈਂਟ ਰਿਕਵੈਸਟ ਉਹ ਸਾਨੂੰ ਕਹਿੰਦੇ ਨੇ ਕਿ ਬੱਚੇ ਸਕੂਲ ਤੋਂ ਸਿੱਧਾ ਐਕਸਟਰਾ ਕਲਾਸਿਸ ਦੇ ਇੰਸਟੀਟਿਊਸ਼ਨ ਜਾਂਦੇ ਨੇ ਤਾਂ ਸਾਨੂੰ ਫਿਕਰ ਹੁੰਦੀ ਹੈ ਕਿ ਸਾਡੇ ਬੱਚੇ ਨੂੰ ਤੇ ਜਾਣ ਤੇ ਅਸੀਂ ਬਸ ਸਕੂਲ ਦੇ ਉਹ ਜਾ ਕੇ ਅਕਾਊਂਟ ਡਿਪਾਰਟਮੈਂਟ ਚ ਸਵੇਰੇ ਜਮਾ ਕਰਾ ਦਿੰਦੇ ਨੇ ਆਣ ਵੇਲੇ ਲੈਂਦੇ ਨੇ ਔਰ ਉਹਦੇ ਵਿੱਚ ਹੀ ਬੱਚੇ ਆਪਣੇ ਫੰਡ ਦੇ ਵਿੱਚ ਲੜਕੇ ਲੜਕੇ ਆਪਸ ਚ ਵੀਡੀਓ ਬਣਾ ਰਹੇ ਸੀ ਐਫ ਆਈ ਆਰ ਦਰਜ ਕਰਾ ਦਿੱਤੀ ਜੀ ਸਰ ਸਮਰਾਲਾ ਪੁਲਿਸ ਸਟੇਸ਼ਨ ਦੇ ਵਿੱਚ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਕੱਲ ਇੱਕ ਪੇਰੈਂਟ ਨੇ ਵੀ ਕੀਤੀ ਜਿਹਦੇ ਬੱਚੇ ਨੂੰ ਹੈਮ ਕੀਤਾ ਗਿਆ ਉਹਨਾਂ ਨੇ ਬਿਲਕੁਲ ਤਫ਼ਤੀਸ਼ ਨਹੀਂ ਪੁਲਿਸ ਨੇ ਕੀ ਪੁਲਿਸ ਆਫਕੋਰਸ ਸਾਡਾ ਬਹੁਤ ਜ਼ਿਆਦਾ ਸਾਥ ਦੇਣ ਗਿਆ ਰਹੀ ਵੀ ਨਹੀਂ ਉਹਨਾਂ ਨੇ ਸਾਡੀ ਫਾਈਲ ਲੈ ਲਈ ਔਰ ਉਹਨਾਂ ਨੇ ਸਾਨੂੰ ਕਿਹਾ ਵੀ ਇਹ ਤੇ ਇਸ ਰੋਟ ਤੇ ਬਹੁਤ ਸਾਰੇ ਐਸੇ ਪੁਆਇੰਟਸ ਨੇ ਜਿਤੇ ਬਹੁਤ ਹਾਈ ਡੈਫੀਨੀਸ਼ਨ ਵਾਲੇ ਕੈਮਰਾਜ਼ ਨੇ ਉਹ ਸਾਡੀ ਐਲਕਰਨ ਚਾਹੁੰਦੇ ਔਰ ਦੇਖਦੇ ਵਗੈਰਾ ਸਟੂਡੈਂਟਾਂ ਨੇ ਜਿਹੜੇ ਡਰਾਈਵਰ ਵਗੈਰਾ ਕਿਸੇ ਨੰਬਰ ਵਗੈਰਾ ਕੋ ਸਰ ਡਰਾਈਵਰ ਸਾਡੇ अराउंड 50 ইয়ার্স 올ਡ ਸੀਗੇ ਦੇਖੋ ਬੱਚੇ ਦੀ ਜ਼ਿੰਮੇਵਾਰੀ ਦੁਨੀਆ 'ਚ ਸਭ ਤੋਂ ਔਖੀ ਕੰਮ ਹੈ ਸਕੂਲ ਦੀ ਗੱਡੀ ਚਲਾਉਣਾ ਕਿਉਂਕਿ ਉਹ ਗੱਡੀ ਜਿਹੜੀ ਉਹ ਚਲਾਉਂਦੇ ਨੇ ਉਹ ਬੱਚੇ ਨੂੰ ਨਹੀਂ ਲੈ ਕੇ ਆਉਂਦੇ ਇੱਕ ਪਰਿਵਾਰ ਨੂੰ ਨਾਲ ਕੈਰੀ ਕਰਦੇ ਨੇ ਐਨੀ ਵਾਸਨ ਉਹ ਬਹੁਤ ਜ਼ਿਆਦਾ ਨਮ ਹੋ ਗਏ ਇਕਦਮ ਕਬਰਾ ਗਏ ਜਦੋਂ ਉਹਨਾਂ ਨੇ ਪਹਿਲਾਂ ਗਨ ਉਹਨਾਂ ਤੇ ਥਾਣੀਆ ਫਿਰ ਬੱਚਾ ਤੇ ਥਾਣੀ ਤੇ ਉਹ ਆਪਣੇ ਸੈਂਸਿਸਟਰੀ ਨੇ ਬੱਚਾ ਨੇ ਵੀ ਮੂਮੈਂਟ ਲਈ ਆਪਣੀ ਸੈਂਸਿਸਟ ਚ ਵਾਪਸ ਆਨੂ ਅੱਜ ਕਈ ਬੱਚੇ ਸਕੂਲ ਪੇਪਰ ਹੋਣ ਦੇ ਬਾਵਜੂਦ ਵੀ ਨਹੀਂ ਆਏ ਕਿਉਂਕਿ ਸਭ ਦੇ ਵਿੱਚ ਇੱਕ ਖੌ ਸਿਰਫ ਅੱਜ 12:30 ਤੋਂ 12:45 ਦੇ ਵਿੱਚ ਦਾ ਟਾਈਮ ਹੈ ਜਿਹਦੇ ਵਿੱਚ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਮੈਮ 24 ਘੰਟੇ ਜਿਹੜਾ ਹਾਈਵੇ ਚੱਲਦਾ ਵਾ ਕੀ ਮੰਗ ਕਰਦੇ ਹੋ ਵੀ 24 ਘੰਟੇ ਜਿਹੜਾ ਰੂਟ ਚੱਲਦਾ ਹੈ ਇਦਾਂ ਦੀ ਘਟਨਾ ਹੋਣੀ ਕਿਵੇਂ ਦੇਖਦੇ ਸਰ ਇਸ ਕਰਨਾ ਤਾਂ ਮੈਂ ਕੁਝ ਕਹੀ ਨਹੀਂ ਸਾਦੀ ਇਹਨੂੰ ਤਾਂ ਆਪਾਂ ਇਹ ਪੈਸਾ ਤੇ ਵੀ ਲਾਅ ਐਂਡ ਆਰਡਰ ਦਾ ਲੋਕਾਂ ਨੂੰ ਸਾਹ ਡਰੀ ਨਹੀਂ ਰਿਹਾ ਜਿਆ ਜੋ ਗੰਨਿਆ ਤਾਂ ਕਿਸੇ ਤੇ ਵੀ ਤਾਨਣਗੇ ਔਰ ਉਹ ਵੀ ਛੋਟੇ ਛੋਟੇ ਬੱਚਿਆਂ ਤੇ ਆਫ ਕੌਰਸ ਉਹਨਾਂ ਦੀ ਫੈਮਲੀ ਚ ਵੀ ਬੱਚੇ ਹੋਣੇ ਇੱਕ ਵਾਰੀ ਬੰਦੇ ਨੂੰ ਸੋਚਣਾ ਚਾਹੀਦਾ ਵੀ ਮੈਂ ਇਹ ਕੰਮ ਬੱਚਿਆਂ ਨਾਲ ਕਰਾਂ ਜਾ ਰਿਹਾ ਠੀਕ ਹੈ ਔਰ ਮੈਨੂੰ ਲੱਗਦਾ ਵੀ ਇਹ ਤੇ ਇੱਕ ਸਟ੍ਰਿਕਟ ਕੋਈ ਰੂਲ ਹੋਣਾ ਚਾਹੀਦਾ ਵੀ ਕੋਈ ਵੀ ਆਪਣੀ ਚਾਹੋ ਲਾਇਸੈਂਸ ਗਨ ਹੋਵੇ ਉਹਨੂੰ ਕੈਰੀ ਕਰਕੇ ਐਵੇਂ ਜਹਰਾਂਦਾ ਹੋਇ ਸਭ ਘਰ ਤੇ ਤਾਨਾ ਜਾਵੇ ਹਾਂਜੀ ਮੇਰਾ ਨਾਮ ਪਰਮਿੰਦਰ ਕੌਰ ਹੈ ਜੀ ਉਹਨੇ ਗਗੜੇ ਪਿੰਡ ਦੀ ਰਹਿਣ ਵਾਲੀ ਹਾਂ ਤੇ ਸਾਡੇ ਬੱਚੇ ਤੇ ਗਾਰਡਨ ਵੈਲੀ ਸਕੂਲ ਚ ਪੜ੍ਹਦੇ ਆ ਦਿਹਾਲਪੁਰ ਐਕਸਕਲੀ 1+1 ਚ ਬੱਚੇ ਤੇ ਮਾਛੀਵੜੇ ਇਸ ਬ੍ਰਾਂਚ ਚ ਸਾਡੀ ਉਤੋਂ ਪੇਪਰ ਦੇ ਕਿਆਰੇ ਸੀ ਵਾਪਿਸ ਤੇ ਅਗਰ ਹਾਈਵੇ ਇੱਕ ਨੀਕੋਦਨ ਦੇ ਅੱਗੇ ਇੱਕ ਗੱਡੀ ਨੇ ਲਗਾ ਲਿਆ ਫੋਰਚੂਨਰ ਗੱਡੀ ਉਹ ਉੱਤਰ ਕੇ ਨੇ ਸਭ ਤੋਂ ਪਹਿਲਾਂ ਗਨ ਪੁਆਇੰਟ ਤੇ ਡਰਾਈਵਰ ਨੂੰ ਰੱਖਿਆ ਤੋਂ ਮੰਨ ਕੇ ਕਰੀ ਸੀ ਕਿ ਬੱਚਾ ਵੀ ਮੀਰੀ ਵਗੈਰਾ ਕੁਝ ਕਰ ਰਿਹਾ ਕਿਤੇ ਦੇ ਮਤਲਬ ਬੱਚੇ ਨੂੰ ਡਿਲੀਟ ਕਰਾਈ ਜਾਵੇ ਫਿਰ ਮਨੇ ਕਿਹਾ ਵੀ ਡਰਾਈਵਰ ਨੇ ਤੁਸੀਂ ਆਪ ਕਹੋ ਅੰਦਰ ਜਾ ਕੇ ਉਹ লেਡੀ ਮਤਲਬ ਉਹ ਜ਼ਿੰਦਗੀ ਚ ਚਲੀ ਗਈ ਤੇ ਇੱਕ ਉਹਨਾਂ ਬੱਚੇ ਦੇ ਅੰਦਰ ਜਾ ਕੇ ਮਤਲਬ 1.3 ਉਹਨਾਂ ਨੇ ਕਿਹਾ ਕਿ ਵੀਡੀਓ ਡਿਲੀਟ ਕਰ ਦੇ ਤੂੰ ਬੱਚੇ ਨੇ ਵੀਡੀਓ ਉਹਦੀ ਡਿਲੀਟ ਕਰਤੀ ਫਿਰ ਨਾਲ ਦੇ ਬੱਚੇ ਨੇ ਉਹਨਾਂ ਨੇ ਕਿਹਾ ਵੀ ਵੀਡੀਓ ਦੁਬਾਰਾ ਪੂਰੀ ਸਾਈਕਲ ਵਿੱਚ ਉਹ ਵੀ ਡਿਲੀਟ ਕਰ ਦੇ ਪ੍ਰੋਪਰਲੀ ਦੋਨੋਂ نیچے ਉਹ ਮਤਲਬ ਉਤਰ ਗਏ ਪਰ ਮੇਰੇ بیٹے ਨੇ ਜਦੋਂ ਮੈਨੂੰ ਕਾਲ ਕਰਕੇ ਦੱਸਿਆ ساری ਘਟਨਾ ਤਾਂ ਅਸੀਂ ਬਿਲਕੁਕੁਲ ਇੱਕਦਮ ਸ਼ੌਕ ਬੋਗ ਗਏ ਕੀ ਹੋ ਗਿਆ

कोई इतनी इज्जत मतलब बच्चा नहीं है सारे 16 15 इयर्स ओल्ड के बच्चे तो कल कोई ओल्ड मैन भी करना वापस सकती है जेकर प्रशासन इज्जत चंडीगढ़ इंक्वायरी ना करके रिजल्ट ना कर दे लेडी ना फड़ी गई स्कूल वालों ने एक बार हां जी स्कूल वालों ने कंप्लेंट लगाई है जी गई जी साडे वाले भी असली कंप्लेंट देती है समराला सिटी रेसिडेंट्स की ਤੇਨੇ ਜਿਹੜੇ ਇਸ ਤਰ੍ਹਾਂ ਦੀ ਬਾਤ ਆਤਾ ਜਿਹੜੀ ਉਹ ਚਾਰੀ ਸੀ ਲੀਟਰ ਵੱਡੀ ਘਟਣਾ ਹੋ ਸਕਦੀ ਸੀ ਜੀ ਹਾਂਜੀ ਬਿਲਕੁਲ ਹੋ ਸਕਦੀ ਸੀ ਜੀ ਅਗਰ ਆਪਨਾ ਕਰੇ ਜੇ ਉਹ ਲੇਡੀ ਮਤਲਬ ਕੋਈ ਕਹੇ ਬੱਚੇ ਕਹੇ ਵੀ ਸ਼ਾਇਦ ਉਹਨੇ ਕੋਈ ਬ੍ਰਾਡ ਵਗੈਰਾ ਕਿਤੇ ਐਸੀਆ ਪਤਾ ਨਹੀਂ ਹੋ ਸਕਦਾ ਕੋਈ ਸੀਨੀਅਰ ਅਫੀਸਰ ਮੰਨ ਲਓ ਜੀ ਹੁੰਦੀ ਹੈ ਪਰ ਉਹਨੂੰ ਵੀ ਕਿਸੇ ਨੂੰ ਅਧਿਕਾਰ ਨਹੀਂ ਹੈ ਕਿ ਬੱਚਿਆਂ ਤੇ ਜਾਂ ਕਿਸੇ ਵੀ ਪਰਸਨ ਉੱਪਰ ਉਹ ਗਨ ਪੁਆਇੰਟ ਕਰੇਗੀ ਕਿਉਂਕਿ ਸਰਸਰਿੰਦਕ ਜੋ ਹੈ ਇਹ ਚੀਜ਼ ਕੁਝ ਪਤਾ ਲੱਗਿਆ ਵੀ ਉਹ ਨਸ਼ੇ ਦੀ ਹਾਲਤ ਵਿੱਚ ਐਸੀ ਕੁਛ ਬੱਚੇ ਕਹਿ ਰਹੇ ਸੀ ਥੋੜਾ ਜਿਹਾ ਲੱਗਦਾ ਸੀ 스멜 ਵੀ ਉਹ ਤੋਂ ਆ ਰਹੀ ਸੀ ਤੇ ਸ਼ਾਇਦ ਨਸ਼ੇ ਦੀ ਸੀ ਕਿਉਂਕਿ ਕੋਈ ਤਾਂ ਨਾਰਮਲ ਬੰਦਾ ਤੇ ਕੁਝ ਨਹੀਂ ਕਰ ਸਕਦਾ ਸੀ ਪਰ ਉਹ ਲਿਖਿਆ ਸੀ ਨਾਰਮਲ ਬੰਦਾ ਪਰ ਉਹ ਦੇਖਣ ਨੂੰ ਐਜੂਕੇਟ ਲੱਗਦੀ ਸੀ 35 ਕੋਈ ਨੰਬਰ ਵਗੈਰਾ ਕੋਈ ਗੱਡੀ ਨਹੀਂ ਸੀ ਗਿਆ ਸਾਰੇ ਬਾਰੀ ਉੱਨੇ ਕਰ ਸੀ ਕਿ ਕਿਸੇ ਨੇ ਨੰਬਰ ਨਹੀਂ ਚੈੱਕ ਕੀਤਾ ਤੇ ਗੱਡੀ 'ਚ ਹੋਰ ਕੋਈ ਨਹੀਂ ਸਿਰਫ ਉਹ ਇਕੱਲੀ ਆਪ ਹੀ ਚਲਾ ਰਹੀ ਸੀ ਮੇਰਾ ਨਾਮ ਸ਼ੇਖ ਕੁਮਾਰ ਹੈ ਮੈਂ ਸਮਰਾਲਾ ਦਾ ਰਹਿਣ ਵਾਲਾ ਮੇਰੇ ਬੱਚੇ ਘਾਟਨ ਵੈਲੀ ਦਿਾਲਪੁਰਾ ਪੜ੍ਹਦੇ ਨੇ ਕੀ ਘਟਣਾ ਬਾਕੀ ਹੈ ਇਹਨਾਂ ਦਾ ਆਪਣੇ ਇਥੋਂ ਮੱਛਵੜਾ ਤੋਂ ਬੈਂਡ ਦੇ ਵਿੱਚ ਦਿਆਲਪੁਰੇ ਤੋਂ ਮੱਛਵੜਾ ਬੈਂਡ ਦੇ ਵਿੱਚ ਜਾਂਦੇ ਨੇ ਉਥੋਂ ਵਾਪਸ ਇਤੇ ਆਉਂਦੇ ਹੋਏ ਇਹ ਘਟਨਾ ਵਾਪਰੀ ਹੈ ਹਾਈਵੇ ਦੇ ਉੱਪਰ ਇਥੇ ਆਪਣਾ ਇੱਕ ਲੇਡੀ ਨੇ ਆਪਣੇ ਬੈਂਡ ਦੇ ਅੱਗੇ ਗੱਡੀ ਲਗਾ ਕੇ ਬੱਚਿਆਂ ਨਾਲ ਬਤਮੀਜ਼ੀ ਕੀਤੀ ਉਹਨਾਂ ਨੂੰ ਧਮਕੀ ਦਿੱਤੀ ਉਹਨਾਂ ਨੂੰ ਗਨ ਪੁਆਇੰਟ ਤੇ ਲਿਆ ਤੇ ਡਰਾਈਵਰ ਨੂੰ ਵੀ ਗਨ ਪੁਆਇੰਟ ਤੇ ਲਿਆ ਕੀ ਕਾਰਨ ਬਣਦਾ ਬੱਚੇ ਆਪਣੇ ਬੈਂਡ ਦੇ ਵਿੱਚ ਆਪਣੀ ਵੀਡੀਓ ਬਣਾ ਰਹੇ ਸੀਗੇ ਉਹ ਲੇਡੀ ਨੂੰ ਜਾਂ ਤਾਂ ਮਿਸ ਅੰਡਰਸਟੈਂਡਿੰਗ ਵੀ ਜਾਂ ਕੁਝ ਗਲਤ ਫਹਿਮੀ ਇਸ ਤਰ੍ਹਾਂ ਹੋਈ ਵੀ ਉਹਨੇ ਆਪਣਾ ਗੱਡੀ ਰੁਕਵਾਈ स्कूल वाले लोग स्कूल वाले एफआईआर कर दर्ज करवा देती है साडी भी यही मांगे बी उनो ते एक सख्त से सख्त कारवाही होनी चाहिदी है किवे देख दूँ जी जे सिखर ਤੇ ਪੈਦੀ ਇਹ ਘਟਨਾ ਹੋ ਪਈ ਇਹ ਬਹੁਤ ਮਾੜੀ ਘਟਨਾ ਹੈ ਜੀ ਇਹ ਇਸ ਤਰ੍ਹਾਂ ਹੋਣਾ ਨਹੀਂ ਚਾਹੀਦਾ ਕੀ ਮਾਨਤਾ ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਚਾਹੇ ਕੋਈ ਵੀ ਹੈ ਇਸ ਤਰ੍ਹਾਂ ਦੀ ਜੋ ਅੱਗੇ ਤੋਂ ਹਰਕਤ ਨਾ ਹੋ ਸਕੇ ਬੱਚੇ ਬਹੁਤ ਜਿਆਦਾ ਡਰ ਸਹਿਮ ਗਏ ਨੇ ਵੀ ਇਹਨਾਂ ਦਾ ਕੀ ਛੋਟੇ ਬੱਚੇ ਨੇ 18 ਸਾਲ ਤੋਂ ਸਾਰੇ ਛੋਟੇ ਬੱਚੇ ਨੇ ਕਹਿੰਦੇ ਮਾਮਲਾ ਸੀ ਕਿ ਕੋਈ ਬਸ ਟੁੱਟੀ ਗਈ ਹੈ ਜੀ ਕੱਲ ਸੂਲ ਬੈਂਡ ਤੇ ਕੀ ਹੈਗਾ ਇਹ ਮਾਮਲਾ ਸਾਰਾ ਮਾਮਲਾ ਸਾਡੇ ਧਿਆਨ ਚ ਹੈ ਗਾਰਡਨ ਵੈਲੀ ਧਿਆਲਪੁਰਾ ਦੇ ਬੱਚੇ ਪਲੱਸ 2 ਔਰ ਪਲੱਸ 1 ਵਾਲੇ ਬੱਚੇ ਕੱਲ ਮਾਛੀਵੜਾ ਸਾਹਿਬ ਤੋਂ ਆ ਰਹੇ ਸੀ ਜਦੋਂ ਬਾਈਪਾਸ ਤੇ ਪੁਲ ਤੋਂ ਉੱਪਰ ਧਿਆਲਪੁਰਾ ਵੱਲ ਨੂੰ ਕ੍ਰੋਸ ਕਰਨ ਲੱਗੇ ਤੇ ਅੱਗੇ ਇੱਕ ਡਰਾਈਵਰ ਦੇ ਕਹਿਣ ਮੁਤਾਬਕ ਫੋਰਚਨਰ ਗੱਡੀ ਉਹਨਾਂ ਦੀ ਗੱਡੀ ਦੇ ਅੱਗੇ ਆ ਕੇ ਸਲੋ ਹੋ ਗਈ ਤੇ ਹੌਲੀ ਹੌਲੀ ਕਰਕੇ ਗੱਡੀ ਰੁਕ ਗਈ ਗੱਡੀ ਦੇ ਵਿੱਚ ਇੱਕ ਲੇਡੀਜ਼ ਪਤਰੀ ਉਤਰ ਕੇ ਉਹਨੇ ਡਰਾਈਵਰ ਨੂੰ ਕਿਹਾ ਕਿ ਤੁਹਾਡੇ ਵਿੱਚ ਬੈਨ ਦੇ ਵਿੱਚ ਇੱਕ ਲੜਕਾ ਬੈਠਾ ਉਹਨੇ ਮੇਰੀ ਵੀਡੀਓ ਬਣਾਈ ਹੈ ਉਹ ਡਿਲੀਟ ਕਰਾਓ ਡਰਾਈਵਰ ਨੇ ਕਿਹਾ ਕਿ ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈ ਲੇਡੀਜ਼ ਘੁੰਮ ਕੇ ਬੱਸ ਦੇ ਵਿੱਚ ਆ ਗਈ ਤੇ ਉਹਨਾਂ ਲੜਕਾ ਪਸੰਡਿਆ ਲੜਕੇ ਨੂੰ ਕਿਹਾ ਕਿ ਆਪਣੀ ਜਿਹੜੀ ਮੇਰੀ ਵੀਡੀਓ ਬਣਾਈ ਹੈ ਇਸ ਨੂੰ ਡਿਲੀਟ ਕਰੋ ਲੜਕੇ ਨੇ ਡਿਲੀਟ ਕਰਤੀ ਤੇ ਲੇਡੀਜ਼ੋ ਚਲੇ ਗਏ ਸਰ ਇਹ ਵੀ ਗਿਆ ਹੋ ਜਾਂਦਾ ਵੀ ਗਨਪੁਆਇੰਟ ਤੇ ਹੋਇਆ ਜੀ ਜ਼ਿਆਦਾ ਇਨਸੀਡੈਂਟ ਕੀ ਹੈ ਇਸ ਦੇ ਵਿੱਚ ਅਸੀਂ ਡਰਾਈਵਰ ਨੂੰ ਬੁਲਾਇਆ ਸੀ ਹੁਣ ਡਰਾਈਵਰ ਦੇ ਬਿਆਨ ਲਿਖੇ ਨੇ ਡਰਾਈਵਰ ਨੇ ਇਹ ਗੱਲ ਦੱਸਿਆ ਜਦੋਂ ਲੇਡੀਜ਼ ਗੱਡੀ ਵਿੱਚ ਉਤਰੀ ਲੇਡੀਜ਼ ਦੇ ਹੱਥ ਵਿੱਚ ਰਵਲਵਰ ਸੀ ਤੇ ਰਵਲਵਰ ਕਵਰ ਦੇ ਵਿੱਚ ਸੀ ਤੇ ਉਹਦਾ ਹੱਥ ਥੱਲੇ ਸੀ ਰਵਲਵਰ ਉਹਨੇ ਫੜਿਆ ਸੀ ਕਵਰ ਦੇ ਵਿੱਚ ਸੀ ਰਵਲਵਰ ਉਹ ਐਦਿ ਜਦੋਂ ਗਈ ਉਹ ਕਵਰ ਦੇ ਵਿੱਚ ਸੀ ਥੱਲੇ ਕਿਸੇ ਵੱਲ ਤਾਂੜਿਆ ਨਹੀਂ ਨਹੀਂ ਕਿਸੇ ਨਾਲ ਕੋਈ ਉਹ ਜਿਹੜੇ ਲੜਕੇ ਦੀ ਵੀਡੀਓ ਜਿਹੜੇ ਲੜਕੇ ਨੇ ਵੀਡੀਓ ਬਣਾਈ ਸੀ ਉਹਨੇ ਆਪਣੇ ਆਪ ਹੀ ਡਿਲੀਟ ਕੀਤੀ ਹੈ ਲੇਡੀਜ਼ ਨੇ ਉਹਦਾ ਫੋਨ ਨਹੀਂ ਫੜਿਆ ਤੇ ਹੁਣ ਕੀ ਜਾਂਚ ਕਰਵੇ ਜੀ ਦੇ ਵਿੱਚ ਅਸੀਂ ਕੈਮਰੇ ਖੰਗਾਰ ਰਹੇ ਹਾਂ ਜੀ ਕਿਉਂਕਿ ਜਿਹੜੀ ਸਾਡੇ ਕੋਲ ਐਪਲੀਕੇਸ਼ਨ ਆਈ ਹੈ ਸਕੂਲ ਵੱਲੋਂ ਪ੍ਰਿੰਸੀਪਲ ਸਾਹਿਬ ਵੱਲੋਂ ਉਹਦੇ ਵਿੱਚ ਅ ਉਹਨਾਂ ਨੇ ਗੱਡੀ ਅੰਡੈਵਰ ਦੱਸੀ ਹੈ ਤੇ ਡਰਾਈਵਰ ਦੱਸ ਰਿਹਾ ਗੱਡੀ ਫੋਰਚੂਨਰ ਜੀ ਉਹ ਇਹਦੇ ਵਿੱਚ ਸਾਾਨੂੰ ਥੋੜੀ ਜਿਹੀ ਕਨਫਿਊਜ਼ਨ ਹੈ ਤੇ ਬਾਕੀ ਗੱਡੀ ਦੇ ਵਿੱਚ ਜਿਹੜੀ ਸਰਕਾਰੀ ਬੱਸ ਸਕੂਲ ਦੀ ਉਹਦੇ ਵਿੱਚ ਕੈਮਰੇ ਨਹੀਂ ਲੱਗੇ ਜੋ ਪ੍ਰਿੰਸੀਪਲ ਸਾਹਿਬ ਨਾਲ ਗੱਲ ਕੀਤੀ ਹੈ ਉਹਨਾਂ ਨੇ ਕਹੇ ਵੀ ਕੈਮਰੇ ਲੱਗੇ ਆ ਕੈਮਰੇ ਖਰਾਬ ਹੋਏ ਨੇ ਜਾਂ ਇਹ ਡੀਕੀ ਰਿਜ਼ਰਵਲ ਜੰਦੀ ਤਾਂ ਨਹੀਂ ਹੋਊਗੀ ਕਰਦੇ ਜੋ ਕੋਈ ਗੱਲ ਸਾਹਮਣੇ ਆਂਦੀ ਉਹ ਹਿਸਾਬ ਨਾਲ ਕਰਵਾਈ ਹੋਏਗੀ ਜੀ ਪਰ ਗੱਡੀ ਟੈਸਟ ਕਰ ਲਈਏ ਪ੍ਰਾਪਰਟੀ ਬੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ